ਖੇਡਾਂ ਵਤਨ ਪੰਜਾਬ ਦੀਆਂ ਨੇ ਸ਼ੁਰੂ ਕੀਤੀ ਜਾ ਰਹੀ ਪੰਜਾਬ ਸਰਕਾਰ ਵੱਲੋਂ, ਕੀ ਕਹੋਗੇ ਸਰ ਇਸ ਬਾਰੇ?
ਸਰ, ਇਸ ਬਾਰੇ ਮੈਂ ਕਹਿਣਾ ਚਾਹੂੰਗਾ ਕਿ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਖੇਡਾਂ ਵਤਨ ਪੰਜਾਬ ਦੀਆਂ, ਕਿ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ ਵਾ, ਇੱਕ ਬਹੁਤ ਹੀ ਸੋਹਣਾ ਉਪਰਾਲਾ ਹੈ, ਜੋ ਕਿ ਇਹ ਹੁਣ ਇਸ ਸਾਲ 2024 ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਚੱਲ ਰਿਹਾ ਹੈ। ਇਹ ਕਿ 29 ਅਗਸਤ ਨੂੰ ਇਹਦਾ ਉਦਘਾਟਨ ਸੀਐਮ ਸਾਹਿਬ, ਸਾਡੇ ਮਾਨਯੋਗ ਸੀਐਮ ਸਾਹਿਬ ਕਰਨਗੇ ਸੰਗਰੂਰ ਵਿਖੇ। ਉਸ ਤੋਂ ਬਾਅਦ ਸਾਡੇ ਇੱਥੇ ਜਿਹੜੇ ਹੈਗੇ ਆ ਬਲਾਕ ਟੂਰਨਾਮੈਂਟ ਆ, 1 ਸਤੰਬਰ ਤੋਂ ਲੈ ਕੇ 10 ਸਤੰਬਰ ਤੱਕ ਅਸੀਂ ਬਲਾਕ ਟੂਰਨਾਮੈਂਟ ਕਰਾਵਾਂਗੇ ਅੰਮ੍ਰਿਤਸਰ ਦੇ ਵਿੱਚ। ਅੱਗੇ 15 ਸਤੰਬਰ ਤੋਂ ਲੈ ਕੇ 26 ਸਤੰਬਰ ਤੱਕ ਸਾਡੀਆਂ ਜ਼ਿਲ੍ਹਾ ਪੱਧਰੀ ਖੇਡਾਂ ਹੋਣਗੀਆਂ। ਉਸ ਤੋਂ ਬਾਅਦ 5 ਅਕਤੂਬਰ ਤੋਂ ਲੈ ਕੇ 10 ਅਕਤੂਬਰ ਤੱਕ ਸਾਡੀਆਂ ਜਿਹੜੀਆਂ ਹੈਗੀਆਂ ਨੇ ਸਟੇਟ ਪੱਧਰੀ ਟੂਰਨਾਮੈਂਟ ਹੋਣਗੀਆਂ, ਜਿਹਦੇ ਵਿੱਚ ਅਸੀਂ ਇੱਥੇ ਸਟੇਟ ਪੱਧਰੀ ਟੂਰਨਾਮੈਂਟ ਦੇ ਵਿੱਚ ਗੱਤਕਾ, ਰਗਬੀ, ਸਾਈਕਲਿੰਗ ਤੇ ਆਪਣਾ ਆਰਚਰੀ ਕਰਾ ਰਹੇ ਹਾਂ। ਤੇ ਇਸ ਉਪਲਕਸ਼ ਦੇ ਵਿੱਚ ਅੱਜ ਜਿਹੜੀ ਟਾਰਚ ਆ, 20 ਤਰੀਕ ਨੂੰ ਲੁਧਿਆਣੇ ਤੋਂ ਟਾਰਚ ਚੱਲ ਕੇ ਟਾਰਚ ਰਿਲੇ ਦਾ ਜਿਹੜਾ ਆਗਾਜ਼ ਕੀਤਾ ਗਿਆ ਵਾ ਲੁਧਿਆਣੇ ਤੋਂ, ਉਹ ਫਰੀਦਕੋਟ ਹੁੰਦੇ ਹੋਏ ਸਾਡੇ ਕੋਲ ਅੱਜ ਤਰਨਤਾਰਨ ਦੇ ਥਰੂ ਸਾਡੇ ਕੋਲ ਅੱਜ ਅਸੀਂ ਚੱਬੇ ਪਿੰਡ ਰਿਸੀਵ ਕੀਤੀ ਹੈ, ਅੰਮ੍ਰਿਤਸਰ ਰਿਸੀਵ ਕੀਤੀ ਹੈ। ਤੇ ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੈਂ ਇਸ ਟਾਰਚ ਦਾ ਹਿੱਸਾ ਰਿਹਾ ਹਾਂ ਤੇ ਸਾਨੂੰ ਇਹ ਅੰਮ੍ਰਿਤਸਰ ਵਾਸੀਆਂ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਨੂੰ ਇਹ ਟਾਰਚ ਦਾ ਜਿਹੜਾ ਹੈਗਾ ਵਾ ਰਿਲੇ ਵਿੱਚ ਭਾਗ ਲੈਣ ਦਾ ਮੌਕਾ ਮਿਲਿਆ ਹੈ। ਇਹ ਗਾਰੀ ਹੁਣ ਟਾਰਚ ਅਸੀਂ ਸਾਡੇ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਨੂੰ ਭੇਜੀ ਗਈ ਹੈ। ਉੱਥੇ ਉਹਨਾਂ ਨੂੰ ਸਾਡੇ ਟਾਰਚ ਜਿਹੜੀ ਹੈ, ਉੱਥੇ ਡੀਐਸਓ ਸਾਹਿਬ ਜਿਹੜੇ ਹੈਗੇ ਨੇ ਸਾਡੇ ਸਰਦਾਰ ਸਿਮਰਨਜੀਤ ਸਿੰਘ, ਉਹ ਰਿਸੀਵ ਕਰਨਗੇ ਜੈਂਤੀਪੁਰ ਵਿਖੇ। ਉਸ ਤੋਂ ਬਾਅਦ ਟਾਰਚ ਪਠਾਨਕੋਟ ਹੁੰਦੀ ਹੋਈ, ਹੁਸ਼ਿਆਰਪੁਰ ਹੁੰਦੀ ਹੋਈ, ਗਾੜੀ ਲਾਸਟਲੀ 29 ਤਰੀਕ ਨੂੰ ਇਹ ਸੰਗਰੂਰ ਵਿਖੇ ਪਹੁੰਚੇਗੀ।
ਸਰ, ਮੋਟਿਵ ਕੀ ਹੈ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਕਰਵਾਇਆ ਜਾ ਰਿਹਾ ਪੰਜਾਬ ਸਰਕਾਰ?
ਖੇਡਾਂ ਵਤਨ ਪੰਜਾਬ ਦੀ ਜਿਹੜਾ ਮੋਟਿਵ ਹੈ ਕਿ ਬੱਚੇ ਨੂੰ, ਹਰ ਵਰਗ ਦੇ ਬੱਚੇ ਨੂੰ, ਹਰ ਵਰਗ ਨੂੰ ਖੇਡਾਂ ਨਾਲ ਜੋੜਨਾ ਹੈ ਕਿ ਜੋ ਕੋਈ ਸੋਚਦਾ ਕਿ ਅਸੀਂ ਜਿਹੜਾ ਹੈ ਨਸ਼ਾ ਮੁਕਤ ਪੰਜਾਬ ਬਣਾ ਸਕੀਏ। ਖੇਡਾਂ ਹੀ ਇੱਕ ਐਸਾ ਜ਼ਰੀਆ ਹੈ ਜਿਹਦੇ ਵਿੱਚ ਕਿ ਅਸੀਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖ ਸਕਦੇ ਹਾਂ।
ਨਾਲ ਤੰਦਰੁਸਤ ਵੀ।
ਨਾਲੇ ਤੰਦਰੁਸਤ, ਖੇਡਾਂ ਨਾਲ ਨਾਲ ਬੱਚਾ ਤੰਦਰੁਸਤ ਤੇ ਫਿਜ਼ੀਕਲੀ ਐਂਡ ਮੈਂਟਲੀ ਦੋਵੇਂ ਪਾਸੇ ਫਿੱਟ ਰਹਿੰਦਾ ਹੈ।